ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਤੇ ਜਿਵੇਂ ਕਿ ਤੁਹਾਨੂੰ ਪਤਾ ਕੱਲ ਪਾਪਾ ਨੇ ਜਾਣਾ ਸੀਗਾ ਭਵਾਨੀਗੜ੍ਹ ਤੇ ਅਸੀਂ ਵੀ ਜਾਣਾ ਸੀ ਸਾਰਿਆਂ ਨੇ, ਪਰ ਮੰਮਾ ਦੀ ਤਬੀਅਤ ਜਿਹੜੀ ਹੈਗੀ ਉਹ ਖਰਾਬ ਹੋ ਗਈ ਸੀ, ਮੰਮਾ ਬਿਮਾਰ ਹੋ ਗਏ ਸੀ, ਇਸ ਕਰਕੇ ਕੱਲ ਪਾਪਾ ਵੀ ਨਹੀਂ ਗਏ। ਨਹੀਂ ਤਾਂ ਪਾਪਾ ਕਹਿੰਦੇ ਸੀ ਮੈਂ ਇਕੱਲੇ ਇਕੱਲਾ ਚਲੇ ਜਾਣਾ। ਪਾਪਾ ਫਿਰ ਕੱਲ ਮੰਮਾ ਨੂੰ ਦਵਾਈ ਦਵਾ ਕੇ ਲੈ ਕੇ ਆਏ ਨੇ ਤੇ ਅੱਜ ਪਾਪਾ ਜਾਣਗੇ ਸਵੇਰੇ ਹੁਣ ਭਵਾਨੀਗੜ੍ਹ। ਹੁਣ ਬਸ ਪਾਪਾ ਜਾਣ ਦੀ ਤਿਆਰੀ ਕਰ ਰਹੇ ਨੇਗੇ। ਮੈਂ ਪੀ ਰਹੀ ਸੀਗੀ ਇੱਥੇ ਚਾਹ ਵੀ, ਇੱਥੇ ਚਾਹ ਪੀ ਰਿਹਾ ਸੀ। ਦੇਖੋ ਸਵੇਰੇ ਉੱਠਣ ਸਾਰੀ ਟੀਵੀ ਲੱਗ ਗਿਆ ਦੇਖਣ ਇਹ।
ਆ ਸੀ।
ਕੁੱਡੋ
ਮੈਨੂੰ ਦਵਾਈ ਦਵਾਉਣ ਲੱਗ ਗਿਆ, ਮੈਨੂੰ ਆਪ ਹੀ ਠੰਡ ਲੱਗ ਗਈ।
ਪਾਪਾ ਦੇ ਬੱਚੇ ਦੇ ਬੱਚੇ ਲਾਲ ਕੱਚੇ।
<laughs> ਲੈ ਤੈਨੂੰ ਕੀ ਹੋਈ ਜਾਂਦਾ?
ਚਾਹ ਪੀਓ, ਸੁੱਟੋਗੇ ਜੀ।
ਮੈਂ ਤੇ ਆ ਰਿਹਾ ਪਾਪਾ ਨੂੰ ਦੇਖ ਕੇ।
ਲੈ
ਸਿੱਧੂ, ਚਾਹ ਪੀ ਲੈ।
ਅੱਛਾ ਪੁੱਤਰ, ਉਹ ਬੱਚੀ,
ਜਿੱਦੂ ਬਾਏ ਕਰਦੇ ਪਾਪਾ ਨੂੰ।
ਚਾਰਜਰ ਵਗੈਰਾ ਲੈ ਲਿਆ?
Bye bye.
Bye. Okay ਬੇਟਾ, ਠੀਕ ਹੈ।
bye, ਠੀਕ ਹੈ। ਦੇਖੋ ਇਹਨਾਂ ਅਸੀਂ ਰੋਜ਼ ਦੁੱਧ ਤੇ ਹੈ ਨਾ ਰੋਟੀ ਪਾਉਂਦੇ ਹੁੰਦੇ, ਇਸ ਕਰਕੇ ਉਰੇ ਆ ਕੇ ਖੜਾ ਹੋ ਜਾਂਦਾ। ਅੱਜ ਮੰਮਾ ਨੇ ਪਾਈ ਸੀ, ਮੰਮਾ ਨੂੰ ਲੱਗਦਾ ਵੀ ਕੋਈ ਹੋਰ ਹੀ ਖਾ ਗਿਆ। ਆਹੀ ਹੋ ਸਕਦਾ ਉਹ ਸ਼ੈਤਾਨ। ਓਏ ਤੂੰ ਖਾ ਗਿਆ? ਹੂੰ। ਸਾਰਾ ਕੁਝ ਰੱਖ ਲਿਆ ਨਾ? ਠੀਕ ਹੈ,
ਓਕੇ ਸਿੱਧੂ,
ਓਕੇ।
ਬਾਏ। ਇੱਧਰ ਤੰਗ ਨਾ ਕਰੀ।
ਕਰ ਦੇ। ਬੱਸ ਤੇ ਜਾਓਗੇ?
ਫੋਨ ਕਰ ਦਿਓ।
ਬੱਸ ਤੇ ਜਾਣਗੇ ਨਾ?
ਬਸ
ਮੋਟਰਾਂ।
ਇੱਧਰ ਉੱਤੇ ਆਪ ਕੇ ਕਢਵਾ ਦੇ।
ਹੋਰ ਠੰਡ ਹੋ ਗਈ, ਹਵਾ ਚੱਲਦੀ ਹੈ। ਸਵੈਟਰ ਰੱਖ ਲੈਣਾ ਸੀ ਅੱਧਾ ਘੰਟਾ, ਸਵੈਟਰ ਰੱਖ ਲੈਣਾ ਸੀ।
ਹੈਂ?
ਚਾਰਜਰ ਫੜਾਤਾ ਸੀ।
ਪਾ ਲੈ, ਦੇਖ ਚੈੱਕ ਕਰ ਲਓ। ਮੈਂ ਵੀ ਪਾਇਆ।
ਬਾਏ। ਦੇਖੋ ਮੇਰੇ ਬੂਟ ਜਿਹੜੇ ਧੋ ਕੇ ਰੱਖੇ ਹੋਏ ਸੀ ਗੇ, ਸੁੱਕ ਤਾਂ ਗਏ ਐ ਮੈਨੂੰ ਲੱਗਦਾ। ਇੱਥੋਂ ਉੱਪਰੋਂ ਆ ਕੀ ਲੱਗ ਗਿਆ, ਮੈਨੂੰ ਲੱਗਦਾ ਇੱਥੇ ਕਿਸੇ ਨੇ ਮਿੱਟੀ ਸੁੱਟਤੀ ਸੀ ਇਹਦੀ। ਕੀ ਆ ਇੱਥੋਂ ਕੁ ਮਾੜਾ ਜਿਹਾ ਫਿਰ ਧੋਣਾ ਪਊ। ਤਾਂ ਮੈਂ ਉਹੀ ਚੱਕ ਦੂੰਗੀ। ਦੇਖੋ ਬਸ ਇੱਥੋਂ ਰਹਿ ਗਏ ਥੋੜ੍ਹੇ ਗਿੱਲੇ ਆ ਉਰੋਂ ਨੀਚੋਂ ਜੀ। ਇਹਨੂੰ ਇੱਥੇ ਹੀ ਰੱਖ ਦਿੰਦੇ। ਨਹੀਂ, ਮੈਂ ਇਹਨੂੰ ਕਿਤੇ ਹੋਰ ਰੱਖਦੀ ਹਾਂ ਤਾਂ ਕਿ ਮੈਂ ਇੱਥੋਂ ਖਰਾਬ ਨਾ ਹੋਵੇ। ਮੈਂ ਇਹਨੂੰ ਇੱਥੇ ਰੱਖ ਦਿੰਦੀ। ਨਹੀਂ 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 ਨਹੀਂ, ਮੈਂ ਇਹਨੂੰ ਕਿੱਥੇ ਰੱਖਾਂ? ਮੈਂ ਬੂਟ ਇੱਥੇ ਰੱਖ ਦਿੱਤੇ ਆ ਉੱਥੋਂ ਚੱਕ ਕੇ, ਤਾਂ ਕਿ ਇਹ ਇੱਟ ਦੀ ਮਿੱਟੀ ਜਿਹੀ ਉੱਤੇ ਪਵੇ ਨਾ। ਤੇ ਪਾਪਾ ਚਲੇ ਗਏ ਨੇਗੇ ਹੁਣ ਭਵਾਨੀਗੜ੍ਹ ਵੱਲ। ਸਿੱਧੂ ਨੇ ਕੱਪੜੇ ਦੇਖੋ ਕਿਵੇਂ ਥੱਲੇ ਸੁੱਟੇ ਪਏ ਆ ਰਾਹ 'ਚ। ਅਕਲ ਨਹੀਂ ਹੈਗੀ ਤੈਨੂੰ?
ਮੈਂ ਨਹੀਂ ਸੁੱਟੇ।
ਹੋਰ ਕੀ ਨੇ, ਭੂਤ ਨੇ ਸੁੱਟੇ ਆ ਕੇ। ਹੂੰ ਮੇਰੀ ਚਾਹ ਵੀ ਵਿੱਚ ਹੀ ਰਹਿ ਗਈ।
ਅਦੋਂ ਚੁੱਪ। ਬਾਈ, ਮੈਨੂੰ ਇਹ ਦੇਖਣ
ਪਾਪਾ ਨੇ ਜਾਣਾ ਸੀ, ਇਸ ਕਰਕੇ ਬਾਏ ਕਰਨਾ ਸੀ ਨਾ। ਦੇਖੋ ਮੇਰੇ ਦੋ ਬਿਸਕਿਟ ਤੇ ਚਾਹ ਹੀ ਪਈ ਹੈ। ਸਿਰ ਵਗੈਰਾ ਜਿਹੜਾ ਹੈਗਾ ਧੋ ਲਿਆ ਸੀਗਾ ਤੇ ਇੱਥੇ ਸਿੱਧੂ ਨੇ ਦੇਖੋ ਕੀ ਕਰ ਦਿੱਤਾ, ਸਾਰੇ ਕਿਤੇ ਐ ਪੇਜ ਹੀ ਪੇਜ ਜਿਹੜੇ ਹੈਗੇ ਸੁੱਟ ਦਿੱਤੇ ਆ। ਤੇ ਹੁਣ ਮੰਮਾ ਬਣਾ ਰਹੇ ਸੀ ਸਾਡੇ ਵਾਸਤੇ ਚਾਹ ਤੇ ਚਾਹ ਚਾਹ ਦੇ ਨਾਲ ਖਾਣ ਨੂੰ ਸਨੈਕਸ। ਹਾਂ ਸੀਗੇ ਮੰਮਾ ਬ੍ਰੈਡ ਪਕੌੜੇ ਬਣਾ ਲਏ, ਬ੍ਰੈਡ ਪਕੌੜੇ।
ਹਾਂ, ਦੋ ਚਾਰ ਬ੍ਰੈਡ ਪਏ ਸੀ, ਮੈਂ ਕਿਹਾ ਚੱਲ ਬਣਾ ਲਾਂ, ਚਾਹ ਨਾਲ ਖਾਧੇ ਜਾਣਗੇ ਬ੍ਰੈਡ।
ਠੀਕ। ਹੂੰ ਵੈਸੇ ਵੀ ਮੇਰਾ ਜੀ ਕਰ ਰਿਹਾ ਸੀ।
ਚਲੋ ਯਾਰ।
ਆ ਬਹੁਤ ਤੰਗ ਕਰਨ ਲੱਗ ਗਿਆ ਜੀ ਹੁਣ।
ਆਹ ਦੇਖੋ ਬਹੁਤ ਤੰਗ ਕਰਦਾ ਇਹ।
ਇਹ ਕਹਿੰਦਾ ਮੇਰੀਆਂ ਸ਼ਿਕਾਇਤਾਂ ਹੀ ਲਾਉਂਦੇ ਰਹਿੰਦੇ ਤੁਸੀਂ ਤਾਂ ਹਰੇਕ ਪਾਸੇ।
ਹੋਰ ਕਹਿਣਗੇ vlog 'ਚ ਹੈ ਨਾ,
vlog 'ਚ ਵੀ ਕਹਿੰਦੇ ਤੁਸੀਂ ਮੇਰੀਆਂ ਸ਼ਿਕਾਇਤਾਂ ਹੀ ਲਾਉਣ ਲੱਗ ਗਏ ਹੁਣ।
ਇੰਨਾ ਸ਼ਰਾਰਤੀ ਹੋ ਗਿਆ, ਦੇਖਿਆ ਮੂੰਹ ਪਿੱਛੇ ਬਣਾਇਆ ਹੋਇਆ।
ਹਾਏ।
ਨਹੀਂ ਨਹੀਂ, ਸਿੱਧੂ ਬਹੁਤ ਹੀ ਜ਼ਿਆਦਾ ਸਿਆਣਾ ਬੱਚਾ ਹੈ, ਠੀਕ ਹੈ।
ਨਹੀਂ, ਮੈਂ ਨਹੀਂ ਹੈਗਾ।
ਹੱਸਿਆ ਕਿਉਂ? ਨਹੀਂ ਹੈਗਾ, ਉਹ ਤਾਂ ਸਾਨੂੰ ਪਤਾ ਹੀ ਹੈ।
ਆ ਦੇਖ, ਮੈਂ ਸਿੱਧੂ ਵਾਸਤੇ ਤਾਂ ਬਣਾ ਰਹੀ ਹਾਂ ਬ੍ਰੈਡ ਪਕੌੜਾ।
ਉਹਦੇ ਵਾਸਤੇ ਵੀ ਬਣਾ ਦੂੰ ਮੈਂ।
ਅੱਛਾ ਉਹਦੇ
ਤੂੰ ਦੇਖ ਲਈ, ਤੇਰੀ ਮਰਜ਼ੀ ਹੈ, ਜੇ ਤੂੰ ਦੇਣਾ ਹੋਇਆ ਦੀਦੀ ਨੂੰ ਦੇ ਦੀ, ਠੀਕ ਹੈ? ਤੇਰੇ ਲਈ ਬਣਾ ਰਹੀ ਹਾਂ।
ਮੰਮਾ, ਇਹ ਕਿੱਦਾਂ ਹੀ ਰਹਿ ਗਿਆ।
ਅੱਛਾ ਆ ਤੇਰੇ ਲਈ ਬਣਾ, ਦੋਨਾਂ ਲਈ ਬਣਾ ਰਹੇ, ਤਿੰਨਾਂ ਲਈ।
ਤੈਨੂੰ ਪਤਾ ਮੈਨੂੰ।
ਮੈਂ ਵੀ ਖਾਊਂਗੀ।
ਹਾਂ ਆਪਾਂ ਤਿੰਨੇ ਖਾਵਾਂਗੇ।
ਆ ਏਦਾਂ ਨਾ ਹੱਸਿਆ ਕਰ, ਤੈਨੂੰ ਕਿੰਨੀ ਵਾਰੀ ਕਿਹਾ, ਇਹ ਨਵਾਂ ਹੀ ਕੰਮ ਲੱਗ ਗਿਆ।
ਇਹ ਨਾ ਵੀਡੀਓ ਦੇਖਦਾ ਹੈਗਾ ਉਹ, ਉਹ ਚ ਮੂੰਹ ਖੋਲ ਕੇ ਐਂ ਹੱਸ ਦਿੰਦਾ ਭਾਈ ਇੰਨੇ ਉੱਚੀ ਉੱਚੀ, ਉਹਨਾਂ ਨੂੰ ਦੇਖ ਕੇ ਲੱਗ ਗਿਆ ਇਹ ਕਰਨ।
ਬ੍ਰੈਡ ਪਕੌੜਾ ਨਹੀਂ ਹੈਗਾ।
ਸਾਡੇ ਪਕੌੜੇ ਜਿਹੜੇ ਹੈਗੇ ਉਹ ਬਣ ਗਏ ਨੇ ਤੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗ ਰਹੇ ਨੇ ਬ੍ਰੈਡ ਪਕੌੜਾਸ। ਚੱਲ ਸਿੱਧੂ ਆ ਜਾਓ ਜੀ।
ਇਹ ਕੰਘਾ ਕਿਹਨੇ ਕਰਾਇਆ ਬਈ?
ਕੰਘਾ ਉੱਥੇ ਗਿਰ ਗਿਆ ਹੋਣਾ, ਰੱਖ ਦੇ ਕੋਈ ਨਹੀਂ। ਇੱਥੇ ਕਿਉਂ ਸੁੱਟਤਾ?
ਯਾਰ।
ਚੱਲ ਟੀਵੀ ਲਾ ਲਾ, ਕੀ ਦੇਖਣਾ ਤੂੰ ਦੇਖ ਲੈ, ਆਪਾਂ ਦੋਨੇ ਦੇਖ। ਇੱਕ ਮੂਵੀ ਹੈ ਸਿੱਧੂ, ਦ ਲਾਇਨ ਕਿੰਗ, ਆਪਾਂ ਉਹ ਦੇਖੀਏ?
ਰੋਇੰਗ ਕਿੰਗ ਕਿਹੜੀ?
ਹੈਗੀ ਹੈ, ਦੇਖੀਏ, ਬਹੁਤ ਜ਼ਿਆਦਾ ਵਧੀਆ ਹੈ। ਪਾਪਾ ਗਏ ਸੀ ਨਾ ਸਵੇਰੇ ਹੈ ਨਾ ਭਵਾਨੀਗੜ੍ਹ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੇ ਇੱਕ ਘੰਟੇ ਬਾਅਦ ਪਾਪਾ ਜਿਹੜੇ ਹੈਗੇ ਆ ਭਵਾਨੀਗੜ੍ਹ ਪਹੁੰਚ ਗਏ ਸੀਗੇ। ਫਿਰ ਉੱਥੋਂ ਉਹ ਗਏ ਸੀ ਤੇ ਹੁਣ ਤੁਸੀਂ ਕਹਿੰਦੇ ਹੋ ਕਿਹੋ ਜਿਹੀ ਹੈ, ਹੁਣ ਦੱਸ ਰਹੀ ਹੈ, ਜਦੋਂ ਹੁਣ ਰਾਤ ਦੇ ਅੱਠ ਵੱਜ ਚੁੱਕੀ ਨੇ। ਤਾਂ ਇਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ। ਅੱਠ ਵਜੇ ਮੈਂ ਤੁਹਾਨੂੰ ਇੱਕ ਹੁਣ ਮੈਂ ਤੁਹਾਨੂੰ ਦੇ ਰਹੀ ਹਾਂ ਖਬਰ ਪਾਪਾ ਕਿੰਨੇ ਵਜੇ ਗਏ ਸੀ? ਗਿਆਰਾਂ ਵਜੇ ਦੀ ਖਬਰ ਦੇ ਰਹੀ ਹਾਂ ਮੈਂ ਤੁਹਾਨੂੰ ਹੁਣ ਅੱਠ ਵਜੇ। ਪਾਪਾ ਗਿਆਰਾਂ ਕੁ ਵਜੇ ਪਹੁੰਚੇ ਸੀ, ਮੈਨੂੰ ਲੱਗਦਾ ਉਰੋਂ ਦਸ ਕੁ ਵਜੇ ਨਾਲ ਚੱਲੇ ਸੀ। ਹੂੰ ਹੁਣ ਜਿਹੜਾ ਹੈਗਾ ਨਾਸ਼ਤਾ ਆ ਗਿਆ, ਪਰ ਮੰਮਾ ਨੇ ਬਣਾਏ ਸੀਗੇ ਮਟਰ ਤੇ ਮੇਰਾ ਜੀ ਤਾਂ ਨਹੀਂ, ਮੈਨੂੰ ਨਾ ਮਟਰ ਜਿਹੜੇ ਹੈਗੇ ਚਾਵਲ ਨਾਲ ਜ਼ਿਆਦਾ ਵਧੀਆ ਲੱਗ ਰਹੇ, ਪਰ ਮੰਮਾ ਫਿਰ ਕਹਿੰਦੇ ਵੀ ਹੈ ਨਾ, ਮਤਲਬ ਮੰਮਾ ਨੇ ਸਵੇਰੇ ਉਹ ਬਣਾਏ ਸੀ ਪਿਆਜ਼ ਵਾਲੇ ਪਰੌਂਠੇ, ਤਾਂ ਉਹਦਾ ਆਟਾ ਵੀ ਪਿਆ ਸੀ। ਮੰਮਾ ਕਹਿੰਦੇ ਉਹਦਾ ਆਟਾ ਪਿਆ, ਜੇ ਤੂੰ ਹੈ ਨਾ ਪਰੌਂਠੀ ਖਾਣੀ ਹੈ ਤਾਂ ਖਾ ਲਾ। ਫਿਰ ਮੈਂ ਕਿਹਾ ਚਲੋ ਠੀਕ ਹੈ, ਮਟਰਾਂ ਨਾਲੋਂ ਮੈਂ ਪਰੌਂਠੀ ਖਾ ਲੈਂਦੀ ਹਾਂ। ਮੇਰੀ ਪਰੌਂਠੀ ਜਿਹੜੀ ਹੈਗੀ ਰੈਡੀ ਹੈ ਤੇ ਇਹਦੇ ਵਿੱਚ ਹੈਗਾ ਦੇਸੀ ਘਿਓ। ਤੂੰ ਸੋਣਾ ਕਿ ਨਹੀਂ ਸੋਣਾ ਹੁਣ?
ਸੋਹਣਾ।
ਫਿਰ ਸੋ ਜਾ, ਟਾਈਮ ਦੇਖ ਰਿਹਾ ਕੀ ਹੋ ਰਿਹਾ?
ਤੂੰ ਉਹਦੇ ਟਾਈਮ ਦੇ ਗਿਆਰਾਂ ਤੋਂ ਬਾਰਾਂ ਵਜੇ।
ਉਹ ਦੇ ਸਾਢੇ ਗਿਆਰਾਂ ਹੋਣ ਵਾਲੇ ਨੇ।
ਸੋ ਜਿੰਨਾ ਮੈਂ ਸੋ ਜਿੰਨਾ।
ਸੱਟ ਫਟਾਫਟ ਸੋ ਜਾ। ਆਏ ਵੀਡੀਓ 'ਚ ਦੇਖਾਂਗਾ ਕਿੰਨਾ ਭੈੜਾ ਲੱਗਦਾ, ਐਂ ਕਰੇਗਾ?
ਨਹੀਂ।
ਸਾਰੇ ਪਾਗਲ ਕਹਿਣਗੇ। ਗਾਇਸ, ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਆ ਜਲਦੀ ਨੈਕਸਟ vlog ਦੇ ਵਿੱਚ।
ਮਿਲਦੇ ਆ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.
ਤੱਕ take care and bye bye.